ਪੰਜਾਬ ਗੁਰੂਆਂ ਦੀ ਧਰਤੀ ਹੈ, ਪੰਜਾਬ ਪੀਰਾਂ ਦੀ ਧਰਤੀ ਹੈ, ਪੰਜਾਬ ਮੇਲਿਆਂ ਦੀ ਧਰਤੀ ਹੈ। ਅੱਜ ਆਪਾਂ ਗੱਲ ਕਰਨ ਲੱਗੇ ਹਾਂ ਮੇਲਿਆਂ ਦੀ, ਜਿਹੜੇ ਮੇਲੇ ਲੱਗਦੇ ਨੇ ਗੇ ਪੰਜਾਬ ਦੇ ਵਿੱਚ ਆਪਣੇ, ਮੇਲਿਆਂ ਦਾ ਕੀ ਮਹੱਤਵ ਹੈ ਤੇ ਇਹ ਮੇਲੇ ਕਿਉਂ ਲਾਏ ਜਾਂਦੇ ਨੇ? ਕਿਉਂਕਿ ਅੰਗਰੇਜ਼ ਤਾਂ ਮੇਲੇ ਹੁਣ ਲਾਉਣ ਲੱਗੇ ਨੇ, ਵੀ ਉਹ ਤਾਂ ਆਰਟੀਫਿਸ਼ਲ ਮੇਲੇ ਲਾਉਂਦੇ ਨੇ ਬਣਾ ਕੇ, ਉਰੇ ਸਦੀਆਂ ਤੋਂ ਮੇਲੇ ਲੱਗਦੇ ਆਉਂਦੇ ਨੇ। ਮੇਲੇ, ਜੋੜ ਮੇਲੇ, ਸ਼ਹੀਦੀ ਮੇਲੇ, ਬਰਸੀਆਂ, ਖੇਡ ਮੇਲੇ ਪੰਜਾਬ ਦੀ ਜੋ ਸ਼ਾਨ ਹੈ, ਉਸ ਨੂੰ ਹੋਰ ਵਧਾ ਦਿੰਦੇ ਨੇ। ਸਤਿ ਸ੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਗੀਤਕਾਰ ਕੇਵਲ ਕਾਂਜਲਾ। ਅੱਜ ਇਸ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਪੰਜਾਬ ਦੀ ਧਰਤੀ ਦੇ ਉੱਤੇ ਲੱਗਣ ਵਾਲੇ ਮੇਲਿਆਂ ਬਾਰੇ। ਜੇ ਗੱਲ ਕਰੀਏ ਮੇਲਿਆਂ ਦੀ ਮਹੱਤਤਾ ਦੀ, ਜਿਸ ਇਲਾਕੇ ਵਿੱਚ ਮੇਲਾ ਹੁੰਦਾ ਹੈ, ਵੱਡੇ ਮੇਲੇ ਜਿੱਥੇ ਲੱਗਦੇ ਨੇ, ਪਹਿਲੀ ਗੱਲ ਤਾਂ ਉਸ ਇਲਾਕੇ ਦੀ ਇੱਕ ਵੇਵ ਜਿਹੀ ਬਣ ਜਾਂਦੀ ਹੈ, ਹਵਾ ਬਣ ਜਾਂਦੀ ਹੈ ਕਿ ਯਾਰ ਮੇਲਾ ਆ ਗਿਆ, ਕੰਮ ਨਿਬੇੜੋ, ਫਲਾਨਾ ਕੰਮ ਨਿਬੇੜ ਲਓ, ਕੋਈ ਖੇਤ ਦਾ ਕੰਮ ਨਿਬੇੜ ਲਓ, ਕੋਈ ਹੋਰ ਜ਼ਰੂਰੀ ਕੰਮ ਨਿਬੇੜ ਲਓ, ਤੇ ਆਪਦੇ ਕੰਮਕਾਰ ਕਰਕੇ ਤਕਰੀਬਨ ਸਾਰਾ ਇਲਾਕਾ ਜੋ ਮੇਲਿਆਂ ਦਾ ਆਨੰਦ ਮਾਣਦਾ ਹੈ। ਦੂਰੋਂ ਦੂਰੋਂ ਭੈਣ ਭਾਈ, ਰਿਸ਼ਤੇਦਾਰ ਵੀ ਹਰੇਕ ਸਾਲ ਲੋਕਾਂ ਦੇ ਘਰਾਂ ਦੇ ਵਿੱਚ ਆਉਂਦੇ ਨੇ। ਇੱਕ ਵੱਖਰੀ ਹੀ ਰੌਣਕ ਹੁੰਦੀ ਹੈ ਉਸ ਇਲਾਕੇ ਦੇ ਵਿੱਚ ਜਿੱਥੇ ਮੇਲਾ ਭਰਦਾ ਹੈਗਾ। ਜਿਹੜੇ ਵੀ ਇਲਾਕੇ ਦੇ ਵਿੱਚ, ਮਤਲਬ ਜਿੱਥੇ ਵੀ ਭਰਦਾ ਹੈਗਾ ਮੇਲਾ, ਉਸ ਇਲਾਕੇ ਦੇ ਵਿੱਚ ਇੱਕ ਵੱਖਰਾ ਮਾਹੌਲ, ਵਧੀਆ ਮਾਹੌਲ ਬਣਿਆ ਹੁੰਦਾ ਹੈਗਾ 20-25 ਕਿਲੋਮੀਟਰ ਦੇ ਏਰੀਏ ਦੇ ਵਿੱਚ ਜਿਹੜੇ ਪਿੰਡ ਮੇਲਾ ਲੱਗਿਆ ਹੁੰਦਾ ਹੈ। ਦੂਜੀ ਗੱਲ, ਮੇਲੇ ਦੀ ਮਹੱਤਤਾ ਇਹ ਹੈ ਵੀ ਜਿਹੜੇ ਆਪਣੇ ਨੇੜੇ ਤੇੜੇ ਦੇ ਪਿੰਡਾਂ ਦੇ ਯਾਰ ਦੋਸਤ ਹੁੰਦੇ ਨੇ, ਯਾਰ ਬੇਲੀ ਇਕੱਠੇ ਪੜ੍ਹੇ ਹੁੰਦੇ ਨੇਗੇ, ਕੁੜੀਆਂ ਇਕੱਠੀਆਂ ਪੜ੍ਹੀਆਂ ਹੁੰਦੀਆਂ ਨੇਗੀਆਂ, ਕੁੜੀਆਂ ਆਪਦੇ ਪੇਕੀਂ ਆ ਜਾਂਦੀਆਂ ਨੇ, ਇੱਕ ਦੂਜੀ ਨੂੰ ਮੇਲੇ ਦੇ ਬਹਾਨੇ ਨਾਲ ਮਿਲ ਲੈਂਦੀਆਂ ਨੇਗੀਆਂ। ਸਾਲ ਸਾਲ ਬਾਅਦ ਮੇਲਾ, ਮੇਲਾ ਮੇਲ ਸ਼ਬਦ ਤੋਂ ਹੀ ਮੇਲ ਬਣਿਆ ਗਾ, ਮੇਲ, ਮੇਲ ਤੋਂ ਮੇਲਾ, ਵੀ ਮੇਲ ਗੇਲ ਹੋ ਗਿਆ, ਮੇਲੇ ਹੋ ਗਏ। ਐਵੇਂ ਯਾਰ ਦੋਸਤ ਆਪਦੇ ਆੜੀਆਂ ਦੇ ਫਰੈਂਡਾਂ ਲੈਂਦੇ ਨੇ, ਨੱਚ ਟੱਪ ਲੈਂਦੇ ਨੇ, ਗੱਲਾਂ ਬਾਤਾਂ ਕਰਕੇ ਹਰ ਸਾਲ। ਕਈ ਤਾਂ ਤੁਸੀਂ ਵੀ ਹੀ ਹੋਣਾ ਮੇਲੇ ਦੇ ਉੱਤੇ, ਤੁਹਾਡੇ ਜਿਹੜੇ ਯਾਰ ਦੋਸਤ ਨੇਗੇ, ਤੁਹਾਨੂੰ ਤਕਰੀਬਨ ਉਹ ਪੂਰਾ ਸਾਲ ਨਹੀਂ ਮਿਲਦੇ, ਉਹ ਮੇਲੇ ਤੇ ਨੇਗੇ। ਨਹੀਂ ਕਿਹਾ ਵੀ ਦੋਸਤੋ, ਜੱਗ ਦੇ ਮੇਲੇ ਨੇਗੇ, ਇਹਦੀ ਇੱਕ ਹੋਰ ਮਹੱਤਤਾ ਹੈ। ਅੰਗਰੇਜ਼ ਤਾਂ ਮੇਲੇ ਹੁਣ ਲਾਉਣ ਲੱਗੇ ਨੇਗੇ, ਕਿਉਂਕਿ ਉੱਧਰ ਤਾਂ ਇੱਕ ਬਣਾਵਟੀ ਮੇਲੇ ਲਾਏ ਜਾਂਦੇ ਨੇ। ਸਾਡੇ ਮੇਲਿਆਂ ਦੇ ਵਿੱਚ ਧਰਮ ਵੀ ਜੁੜਿਆ ਹੋਇਆ ਹੈ। ਉਹ ਬਣਾਵਟੀ ਮੇਲੇ ਨੇਗੇ ਵੀ ਕਰ ਲਿਆ, ਚੰਡੋਲ ਚੰਡੂਲ ਲੱਗ ਗਏ ਤੇ ਦੁਕਾਨਾਂ ਲੱਗ ਗਈਆਂ, ਪਰ ਇੱਥੇ ਮੰਨਤਾ ਵੀ ਹੁੰਦੀ ਹੈ। ਜਿਵੇਂ ਕੋਈ ਗੁੱਗੇ ਭਗਤ ਦੇ ਮੇਲੇ ਲੱਗਦੇ ਨੇ ਪੰਜਾਬ ਦੇ ਵਿੱਚ, ਹੋਰ ਕੋਈ ਮਾਈਆਂ ਦੀ ਜਗ੍ਹਾ ਤੇ ਮੇਲੇ ਲੱਗਦੇ ਨੇ, ਹੋਰ ਕੋਈ ਤਪ ਸਥਾਨਾਂ ਦੇ ਉੱਤੇ ਮੇਲੇ ਲੱਗਦੇ ਨੇ। ਉੱਥੇ ਨਾਲ ਨਾਲ ਵੀ ਧਰਮ ਜੋ ਜੁੜਿਆ ਹੋਇਆ ਹੈਗਾ, ਉੱਥੇ ਆਪਣਾ ਜੋ ਵੀ ਹੈ ਮੰਨਤਾ ਜੁੜੀ ਹੋਈ ਹੈ, ਇੱਕ ਮਨ ਦੇ ਸਕੂਨ ਵਾਸਤੇ ਵੀ ਆਸਥਾ ਬਣੀ ਹੋਈ ਹੈ, ਜੋ ਕਿ ਮੱਥਾ ਟੇਕ ਕੇ ਸਰਧਾ ਭਾਵਨਾ ਦੇ ਨਾਲ ਇੱਕ ਚਿੱਤ ਨੂੰ ਸ਼ਾਂਤੀ ਮਿਲਦੀ ਹੈ, ਯਾਨੀ ਕਿ ਸਟ੍ਰੈਸਫੁੱਲ ਲਾਈਫ। ਆਪਣੇ ਤਾਂ ਇੰਡੀਆ ਦੇ ਵਿੱਚ ਇਹ ਸਟ੍ਰੈਸ ਨਾਂ ਦਾ ਸ਼ਬਦ ਹਜੇ ਹੁਣੀ ਆਇਆ ਹੈਗਾ ਕੁਛ ਕੁ ਸਾਲ ਪਹਿਲਾਂ ਹੀ। ਬਾਹਰ ਤਾਂ ਬਹੁਤ ਟਾਈਮ ਇਹ ਪੁਰਾਣੀ ਬਿਮਾਰੀ ਹੈ ਡਿਪਰੈਸ਼ਨ ਵਗੈਰਾ ਦੀ। ਸੋ ਮੇਲਾ ਦੇਖ ਕੇ ਮਨ ਬੰਦੇ ਦਾ ਮੇਲੇ 'ਚ ਆ ਕੇ ਬਿਲਕੁਲ ਟੈਨਸ਼ਨ ਫਰੀ ਹੋ ਜਾਂਦਾ ਬੰਦਾ। ਸਾਰੀਆਂ ਘਰ ਦੀਆਂ ਕਬੀਲਦਾਰੀਆਂ, ਹੋਰ ਗੱਲਾਂ ਬਾਤਾਂ ਨੂੰ ਛੱਡ ਕੇ ਬੰਦਾ 3 ਦਿਨ ਆਨੰਦ ਮਾਣਦਾ ਹੈ। ਆਨੰਦ ਮਾਣ ਕੇ ਆਪਦਾ ਬਿਲਕੁਲ ਮਾਈਂਡ ਫਰੈਸ਼ ਉਹ ਬੰਦੇ ਦਾ ਹੋ ਜਾਂਦਾ। ਫਿਰ ਉਸ ਤੋਂ ਬਾਅਦ ਆਟੋਮੈਟਿਕ ਹੀ ਫਿਰ ਉਹਦਾ ਆਪਦੇ ਕੰਮ ਵੱਲ ਧਿਆਨ ਹੋ ਜਾਂਦਾ ਵੀ ਯਾਰ ਹੁਣ ਮੇਲਾ ਦੇਖ ਲਿਆ, ਮੇਲਾ ਲੰਘ ਗਿਆ, ਵੀ ਚਲੋ ਬਈ ਆਪਾਂ ਹੁਣ ਆਪਦੇ ਆਪਦੇ ਕੰਮਾਂ ਤੇ ਚੱਲੀਏ। ਸੋ ਇਹ ਜਿਹੜੇ ਮੇਲੇ ਨੇਗੇ ਪੰਜਾਬ ਦੇ, ਰੰਗਲੇ ਪੰਜਾਬ ਦੀਆਂ ਨਿਸ਼ਾਨੀਆਂ ਨੇ ਦੋਸਤੋ। ਜਿਹੜੇ ਜਿਹੜੇ ਇਲਾਕੇ ਦੇ ਵਿੱਚ ਮੇਲਾ ਹੁੰਦਾ ਹੈ, ਜ਼ਰੂਰ ਵੱਧ ਚੜ੍ਹ ਕੇ ਜਾਇਆ ਕਰੋ, ਬੱਚਿਆਂ ਨੂੰ ਇੰਜੋਏ ਕਰਾਇਆ ਕਰੋ, ਆਪਦੇ ਘਰਦਿਆਂ ਨੂੰ, ਨਵੇਂ ਵਿਆਹੇ ਜੋੜੇ ਵੀ। ਜੋ ਵੀ ਅੱਜ ਕੱਲ੍ਹ ਦੀ ਭੱਜ ਦੌੜ ਦੀ ਜ਼ਿੰਦਗੀ ਦੇ ਵਿੱਚ, ਸਟ੍ਰੈਸਫੁੱਲ, ਤਣਾਅਪੂਰਨ ਲਾਈਫ ਦੇ ਵਿੱਚ ਦੀ ਤਕਰੀਬਨ 90% ਲੋਕ ਗੁਜ਼ਰ ਰਹੇ ਨੇ, ਜਦੋਂ ਉਹ 2 ਜਾਂ 3 ਦਿਨ ਮੇਲੇ ਦੇ ਉੱਤੇ ਆਨੰਦ ਮਾਣਦੇ ਨੇਗੇ, ਵਧੀਆ ਖਾਂਦੇ ਪੀਂਦੇ ਨੇ, ਘੁੰਮਦੇ ਨੇ, ਚੰਡੋਲ ਵਗੈਰਾ ਝੂਟ ਕੇ ਵਧੀਆ ਪੂਰਾ ਯਾਰਾਂ ਦੋਸਤਾਂ ਨੂੰ ਮਿਲ ਕੇ ਮਾਈਂਡ ਫਰੈਸ਼ ਹੋ ਜਾਂਦਾ ਹੈ, ਬਿਲਕੁਲ ਬੰਦਾ ਤਣਾਅ ਮੁਕਤ ਹੋ ਜਾਂਦਾ ਹੈ। ਸੋ ਮੈਂ ਕਹੂੰਗਾ ਹਰੇਕ ਨੂੰ ਮੇਲੇ ਤੇ ਇੰਜੋਏ ਕਰਨਾ ਚਾਹੀਦਾ ਹੈ, ਵਧੀਆ ਆਪਦੇ ਯਾਰਾਂ ਦੋਸਤਾਂ ਦੇ ਨਾਲ, ਰਿਸ਼ਤੇਦਾਰਾਂ ਦੇ ਨਾਲ ਘੁੰਮ ਫਿਰ ਕੇ ਮੇਲਾ ਬੰਦੇ ਨੂੰ, ਹਰੇਕ ਬੰਦੇ ਨੂੰ ਦੇਖਣਾ ਚਾਹੀਦਾ ਹੈ। ਇਹ ਸਾਡੇ ਰੰਗਲੇ ਪੰਜਾਬ ਦੀਆਂ ਨਿਸ਼ਾਨੀਆਂ ਨੇ। ਕਈ ਬੰਦੇ ਕਹਿੰਦੇ ਨੇ ਵੀ ਹੁਣ ਪੰਜਾਬ ਦੇ ਵਿੱਚ ਉਹ ਗੱਲ ਨਹੀਂ ਰਹੀ, ਇਹੋ ਜਿਹਾ ਕੁਛ ਨਹੀਂ ਹੈ। ਪੰਜਾਬ ਦੇ ਵਿੱਚ ਥੋੜ੍ਹੇ ਜਿਹੇ ਦੋ ਤਿੰਨ ਗੱਲਾਂ ਨੇਗੀਆਂ, ਉਹ ਆਪਾਂ ਕਿਸੇ ਅਗਲੀ ਵੀਡੀਓ ਦੇ ਵਿੱਚ ਗੱਲ ਕਰਾਂਗੇ। ਇੱਕ ਤਾਂ ਮਾਰੂ ਨਸ਼ਾ ਬੰਦ ਕਰਕੇ, ਮਾਰੂ ਨਸ਼ੇ, ਮੈਡੀਕਲ ਨਸ਼ੇ, ਚਿੱਟਾ ਵਗੈਰਾ ਬੰਦ ਕਰਕੇ ਸਿੱਧੀ ਫੀਮ ਭੁੱਕੀ ਦੀ ਖੇਤੀ ਕਰਨ ਲੱਗ ਜਾਣ, ਠੇਕੇ ਖੋਲ੍ਹ ਦੇਣ। ਦਾਰੂ ਵੀ ਕੋਈ ਐਡਾ ਵੱਡਾ ਨਸ਼ਾ ਨਹੀਂ ਹੈਗਾ, ਜੇਕਰ ਹਿਸਾਬ ਨਾਲ ਦਾਰੂ ਪੀਤੀ ਜਾਵੇ। ਇਹ ਵੀ ਕੁਛ ਟਾਈਮ ਵਾਸਤੇ ਖੁਸ਼ੀ ਦਿੰਦੀ ਹੈ ਬੰਦੇ ਨੂੰ ਤੇ ਬੰਦੇ ਦਾ ਮਾਈਂਡ ਫਰੈਸ਼ ਹੁੰਦਾ ਹੈ। ਮਾਰੂ ਨਸ਼ੇ ਬੰਦ ਹੋ ਜਾਣ। ਦੂਸਰੀ ਗੱਲ, ਜਿਹੜਾ ਝੋਨਾ, ਅਗੇਤਾ ਝੋਨਾ, ਜੀਰੀ, ਇਹ ਅਗੇਤੀ ਬੰਦ ਕਰਵਾ ਦੇਣ ਜਮਾਂ ਹੀ ਬਿਲਕੁਲ। ਅਗੇਤੀ ਜੀਰੀ ਬੰਦ ਕਰਵਾ ਕੇ ਲੇਟ ਵੈਰਾਈਟੀਆਂ ਲਵਾਉਣ, ਜਿਹੜੀ ਸਿਰਫ 90 ਕੁ ਦਿਨਾਂ ਦੇ ਵਿੱਚ ਪੱਕਦੀ ਹੈ। ਪੰਜਾਬ ਦਾ ਪਾਣੀ ਬਚੂਗਾ, ਨਸ਼ੇ ਬੰਦ ਹੋ ਗਏ, ਪੰਜਾਬ ਦੀ ਜਵਾਨੀ ਬਚੂਗੀ। ਤੀਸਰਾ, ਥੋੜ੍ਹਾ ਜਿਹਾ ਪੈਸਟੀਸਾਈਡ ਦਾ ਜੋ ਵਰਤੋਂ ਹੈ, ਉਹ ਘੱਟ ਕਰਨ ਦੇ ਉੱਤੇ ਜ਼ੋਰ ਲੱਗਣਾ ਚਾਹੀਦਾ। ਖੇਤੀ ਵਧੀਆ ਔਰਗੈਨਿਕ ਢੰਗਾਂ ਦੇ ਨਾਲ ਹੋਣ ਲੱਗ ਜੇ, ਪੰਜਾਬ ਦਾ ਪਾਣੀ ਬਚ ਜੇ, ਨਸ਼ਿਆਂ ਤੋਂ ਪੰਜਾਬ ਦੀ ਜਵਾਨੀ ਬਚ ਜੇ। ਇਹ ਕੰਮ ਸਰਕਾਰਾਂ ਦੇ ਨੇ, ਲੋਕਾਂ ਨੂੰ ਸਵਾਲ ਚੱਕਣੇ ਚਾਹੀਦੇ ਨੇ, ਕਹਿਣਾ ਚਾਹੀਦਾ ਸਰਕਾਰਾਂ ਨੂੰ ਵੀ ਇਹ ਚੀਜ਼ਾਂ ਬੰਦ ਹੋਣ। ਬਾਕੀ ਪੰਜਾਬ ਦੇ ਉੱਤੇ ਮਿਹਰ ਹੈ ਪਰਮਾਤਮਾ ਦੀ, ਬਹੁਤ ਹੀ ਤਕੜੀ ਧਰਤੀ ਹੈ, ਜ਼ਰਖੇਜ਼ ਧਰਤੀ ਹੈ, ਬੜਾ ਕੁਛ ਉਗਦਾ ਹੈ। ਪੰਜਾਬ ਵਰਗੀ ਕਿਤੇ ਦੁਨੀਆ ਦੇ ਉੱਤੇ ਧਰਤੀ ਨਹੀਂ ਹੈਗੀ ਦੋਸਤੋ। ਚਲੋ ਆ ਜਾਓ, ਅੱਜ ਦਿਖਾਉਂਦੇ ਹਾਂ ਤੁਹਾਨੂੰ ਮੇਲਾ ਨਮਾਦੇ ਪਿੰਡ ਦਾ, ਨਮਾਦਿਆਂ ਦਾ ਮੇਲਾ ਜੋ ਸਮਾਣੇ ਏਰੀਏ ਦੇ ਵਿੱਚ ਪੈਂਦਾ ਹੈ। ਭਵਾਨੀਗੜ੍ਹ ਵੀ ਤਕਰੀਬਨ ਇੱਥੋਂ ਨੇੜੇ ਹੀ ਹੈ। ਆਓ ਦਿਖਾਉਂਦੇ ਹਾਂ ਤੁਹਾਨੂੰ ਮੇਲੇ ਦੀਆਂ ਮੋਟੀਆਂ-ਮੋਟੀਆਂ ਝਾਕੀਆਂ। ਹਾਂ ਵੀ ਦੋਸਤੋ, ਹੁਣ ਆਪਾਂ ਵੜ ਗਏ ਮੇਲੇ ਦੇ ਵਿੱਚ। ਸ਼ੁਰੂ ਦੇ ਵਿੱਚ ਹੀ ਚੰਡੋਲ ਲੱਗੇ ਨੇ, ਇੱਕ, ਦੋ, ਤਿੰਨ, ਤੇ ਦੋ ਲੱਗੀਆਂ ਨੇ ਕਿਸ਼ਤੀਆਂ, ਤਿੰਨ ਤਿੰਨ ਕਿਸ਼ਤੀਆਂ, ਤਿੰਨ ਚੰਡੋਲ। ਦੇਖੋ ਬਈ ਰੌਣਕਾਂ ਰੰਗਲੇ ਪੰਜਾਬ ਦੀਆਂ ਦੋਸਤੋ। ਨਾ ਘੇਵਰ ਵਗੈਰਾ। ਹਾਂ ਵੀ ਦੋਸਤੋ, ਆਪਾਂ ਲੈ ਲਿਆ 2 ਕਿਲੋ ਘੇਵਰ, 160 ਰੁਪਏ ਕਿਲੋ ਦੇ ਹਿਸਾਬ ਨਾਲ। ਪੁਲਿਸ ਪ੍ਰਸ਼ਾਸਨ ਵੀ ਪੂਰਾ ਸਖਤ, ਭੀੜ ਨੂੰ ਕੰਟਰੋਲ ਕਰਨ ਵਾਸਤੇ ਵਧੀਆ ਬੈਰੀਕੇਡਿੰਗ ਕੀਤੀ ਗਈ ਹੈ ਮੁਲਾਜ਼ਮਾਂ ਵੱਲੋਂ ਵੀ ਅੱਗੇ ਭੀੜ ਨਾ ਜ਼ਿਆਦਾ ਹੋਵੇ। ਵਧੀਆ ਸਖਤੀ ਦੇ ਨਾਲ।
ਇਹ ਆ ਗਈ ਗੁੱਗਾ ਮਾੜੀ, ਉਹ ਗੁੱਗੇ ਭਗਤ ਦਾ ਬੁੱਤ ਲੱਗਿਆ ਹੋਇਆ। ਆਜੋ ਅੰਦਰ ਕਰਾਉਣੇ ਆ ਦਰਸ਼ਨ ਤੁਹਾਨੂੰ। ਅੱਗੇ ਕਵੀਸਰ ਲੱਗੇ ਹੋਏ ਨੇ ਜਗ੍ਹਾ ਜਗ੍ਹਾ ਤੇ।
ਗੁਰੂ ਦਸਵੇਂ ਪਾਤਸ਼ਾਹ ਵੱਡੇ ਸਾਹਿਬਜ਼ਾਦੇ ਦੇ ਕੁੱਲ ਸਿੰਘ ਕਹਿੰਦੇ ਸਰਸਾ ਪਾਰ ਹੋ ਗਏ। ਪਰ ਉਹਦਾ ਵਰਣਨ ਕਰੀਏ, ਕਹਿੰਦੇ ਉੱਥੇ ਰੋਪੜ ਦੇ ਰੰਗੜਾਂ ਨੇ ਹੱਲਾ ਬੋਲਤਾ। 45 ਮਿੰਟ, ਪੌਣਾ ਘੰਟਾ ਘਮਸਾਨ ਦਾ ਯੁੱਧ ਹੋਇਆ, ਪਰ ਭੁੱਖੇ ਤਿਹਾਏ ਸਿੰਘ ਕਹਿੰਦੇ ਧੂਹ ਕੇ ਠੰਡੇ, ਖਿੱਚ ਕੇ ਮਿਆਨਾਂ ਤੋਂ ਤਲਵਾਰਾਂ, ਭਾਵ ਕਹਿੰਦੇ ਖਿੱਚ ਕੇ ਜਦੋਂ ਤੇਗਾਂ ਪਾਈਆਂ, ਫਿਰ ਕਹਿੰਦੇ ਰੰਗੜਾਂ ਨੇ ਆਹੂ ਲਾਹ ਤੇ। ਪਰ ਉੱਥੇ ਭਾਈ ਬਚਿੱਤਰ ਸਿੰਘ ਕੀ ਕਹਿੰਦੇ ਜ਼ਖਮੀ ਹੋ ਗਿਆ। ਮੈਂ ਉਹ ਭਾਈ ਬਚਿੱਤਰ ਸਿੰਘ ਦੀ ਜੇ ਗੱਲ ਕਰਾਂ, ਕਈ ਵਾਰ ਇਤਿਹਾਸਕਾਰ ਲਿਖਦੇ, ਕਹਿੰਦੇ ਬਾਬਾ ਅਜੀਤ ਸਿੰਘ ਜੀ ਉਹਨੂੰ ਘੋੜੇ ਦੇ ਪਿੱਛੇ ਬਿਠਾ ਕੇ ਇੱਕ ਨਿਹੰਗ ਖਾਂ ਪਠਾਨ, ਜਿਹੜਾ ਗੁਰੂ ਕੇ ਨੂੰ ਚੰਗੀ ਨਸਲ ਦੇ ਘੋੜੇ ਲਿਆ ਕੇ ਦਿੰਦਾ, ਉਹਦੇ ਘਰੇ ਚਲੇ ਗਏ। ਕਈ
ਮਠਿਆਈਆਂ, ਇਹਨੂੰ ਘਿਉਰ ਕਹਿੰਦੇ ਆ, ਘੇਵਰ ਹਿੰਦੀ ਚ ਘਿਉਰ। ਆਹ ਪਾਥੀ ਜਿਹੀ ਲੈ ਲਈ ਜਵਾਕਾਂ ਵਾਸਤੇ। ਤਕਰੀਬਨ ਸਾਰਾ ਮੇਲਾ ਦੇਖ ਲਿਆ ਘੁੰਮ ਕੇ। ਹੁਣ ਆਪਾਂ ਵੀ ਲੈਂਦੇ ਹਾਂ ਝੂਟਾ ਚੰਡੋਲ ਦੇ ਉੱਤੇ, ਚੜ੍ਹਦੇ ਹਾਂ ਚੰਡੋਲ ਤੇ। ਬੁੜ੍ਹੇ ਕਹਿੰਦੇ ਵੀ ਪੰਗਾ ਲੈ ਲਿਆ, ਕਹਿੰਦੇ ਚੜ੍ਹ ਗਿਆ ਚੰਡੋਲ ਤੇ, ਚੜ੍ਹੀਏ ਚੰਡੋਲ ਤੇ, ਚਲੋ।
ਹੁਣ ਆਪਾਂ ਬੈਠ ਗਏ ਚੰਡੋਲ ਦੇ ਉੱਤੇ। ਸਾਰਾ ਮੇਲਾ ਦਿਖ ਜਾਂਦਾ ਚੰਡੋਲ ਤੋਂ, ਹਨਾ ਬਈ? ਇਹ ਆ ਉੱਪਰੋਂ, ਉੱਪਰ ਦਾ ਦ੍ਰਿਸ਼ ਬਈ ਚੰਡੋਲ ਦੇ ਵਿੱਚੋਂ।
ਭੈਣੀ ਸਾਹਿਬ ਵਾਲਿਆਂ ਦੀ ਗੱਡੀ ਆ ਗਈ ਭਾਈ, ਸਪੈਸ਼ਲ ਖੋਏ ਵਾਲੀ ਕੁਲਫੀ, ਮਿਲਕ ਬਦਾਮ, ਡਰਾਈ ਫਰੂਟ ਕੁਲਫੀ, ਪਨੀਰ ਕੁਲਫੀ ਮਿਲਦੀ ਹੈ।
ਤਕਰੀਬਨ ਸਾਰਾ ਮੇਲਾ ਦੇਖ ਲਿਆ ਘੁੰਮ ਕੇ। ਵੀ ਦੋਸਤੋ, ਕਿਵੇਂ ਲੱਗਿਆ ਮੇਲਾ ਨਮਾਦਿਆਂ ਦਾ? ਇਹ ਸੀ ਆਪਣੀ ਅੱਜ ਦੀ ਨਮਾਦਿਆਂ ਦੇ ਮੇਲੇ ਦੀ ਵੀਡੀਓ। ਅੱਗੇ ਗੱਲਬਾਤ ਕਰਾਂਗੇ, ਹੋਰ ਕਿਸੇ ਮੁੱਦੇ ਦੇ ਉੱਤੇ ਗੱਲਬਾਤ ਕਰਾਂਗੇ, ਕਿਉਂਕਿ ਆਪਣੀ ਚੈਨਲ ਦੀ ਥੀਮ ਇਹੀ ਸੀ, ਗੱਲਾਂ, ਗੀਤ, ਮੁੱਦੇ, ਮਿਕਸ ਮਸਾਲਾ। ਵਧੀਆ ਵਧੀਆ ਗੀਤ ਵੀ ਤੁਹਾਨੂੰ ਸੁਣਾਵਾਂਗੇ। ਕੁਛ ਕੁ ਗੀਤ ਰਿਕਾਰਡ ਵੀ ਹੋਣ ਵਾਲੇ ਪਏ ਨੇ ਆਪਣੇ, ਉਹ ਵੀ ਤੁਹਾਡੇ ਨਾਲ ਸ਼ੇਅਰ ਕਰਾਂਗੇ। ਜੇ ਵੀਡੀਓ ਵਧੀਆ ਲੱਗੀ, ਲਾਈਕ, ਕਮੈਂਟ, ਸ਼ੇਅਰ ਲਾਜ਼ਮੀ ਕਰਿਓ ਤੇ ਆਉਣ ਵਾਲੀਆਂ ਵੀਡੀਓ ਦੇਖਣ ਵਾਸਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਸਤਿ ਸ੍ਰੀ ਅਕਾਲ ਦੋਸਤੋ।